ਆਪਣੀ ਜਿਹੜੀ ਘੋੜੀ ਆਉਂਦੀ ਪਈ ਹੈ ਨਾ ਸੁਪਰ ਸੀਡਰ ਦੇ ਅੰਦਰ, ਇਹ ਮੈਂ ਵੇਖ ਰਿਹਾ ਸਾਰਿਆਂ ਨਾਲੋਂ ਅਲੱਗ ਹੈ।
ਹਾਂਜੀ
ਦੂਜਿਆਂ ਦੇ ਆਉਂਦੀ ਵੀਰੇ ਵੀ ਸ਼ੇਪ 'ਚ ਹੈ ਨਾ, ਜਾਂ ਆਪਾਂ ਕਹੀਏ ਵੀ ਜਿਵੇਂ ਰੋਟਾਵੇਟਰ ਟਾਈਪ ਆਉਂਦੀ ਸੀ ਹੈ ਨਾ, ਇਹ ਤੁਸੀਂ ਵੀਰੇ ਚੇਂਜ ਕੀਤੀ, ਚੇਂਜ ਕਰਨ ਦਾ ਕੋਈ ਕਾਰਨ ਹੋਏਗਾ ਨਾ?
ਹਾਂਜੀ ਹਾਂਜੀ ਬਿਲਕੁਲ ਵੀਰੇ, ਕਾਰਨ ਇਹਦਾ ਇਹ ਹੈ ਜੀ, ਉਹਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਦੇਖੋ ਜੀ ਸੁਪਰ ਸੀਡਰ ਹੈਵੀ ਇੰਪਲੀਮੈਂਟ ਆ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ
ਇਹਦੇ ਵਾਸਤੇ ਉਹ ਘੋੜੀ ਥੋੜ੍ਹੀ ਜੀ ਕਿਸੇ ਨਾ ਕਿਸੇ ਤਰੀਕੇ ਜਾ ਕੇ ਕਿਤੇ ਉਹਦੀ ਪ੍ਰੋਬਲਮ ਆ ਸਕਦੀ ਹੈ ਜੀ।
ਹੂੰ
ਆਪਾਂ ਪ੍ਰੋਬਲਮ ਹੀ ਖਤਮ ਕਰਤੀ ਸਰ, ਇਹ ਪੂਰੀ ਹੈਵੀ ਡਿਊਟੀ ਚੌਰਸ ਕਰਤੀ ਜੀ ਆਪਾਂ।
ਵੀ ਹੂੰ ਚੌਰਸ ਕਰਤੀ ਪਹਿਲੀਆਂ ਦੇ ਵਿੱਚ।
ਹਾਂਜੀ ਬਿਲਕੁਲ ਜੀ।
ਤੇ ਇੱਕ ਵੀਰੇ ਮੈਂ ਦੇਖ ਰਿਹਾ ਵੀ ਤੁਸੀਂ ਨਾ ਇੱਥੇ ਆਹ ਲਾਈ ਹੋਈ ਹੈ ਐਕਸਟਰਾ ਪੱਤੀ।
ਹਾਂ, ਇਹ ਆਪਾਂ ਡਬਲ ਬੁਸ਼ ਲਾਇਆ ਹੋਇਆ ਜੀ। ਇਹਦਾ ਕਾਰਨ ਕੀ, ਇੱਥੋਂ ਘਸਣ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ ਜੀ।
ਅੱਛਾ ਹੂੰ ਠੀਕ ਹੈ ਜੀ।
ਆਪਾਂ ਉਹ ਵੀ ਸਰ ਜੜੋਂ ਹੀ ਖਤਮ ਕਰਤੀ ਜੀ।
ਅੱਛਾ, ਉਹ ਵੀ ਜੜੋਂ ਖਤਮ ਕਰਤੀ ਹੈ, ਦੋਨੇ ਚੀਜ਼ਾਂ ਦਾ ਕੰਮ ਖਤਮ।
ਬਿਲਕੁਲ ਜੀ। ਹਾਂਜੀ।
ਉਸ ਤੋਂ ਬਾਅਦ ਵੀਰੇ ਗੱਲ ਕਰੀਏ ਆਪਾਂ ਜਿੱਥੇ ਤਵੀ ਲੱਗਣੀ ਹੈ ਨਾ, ਜਿੰਨੇ ਵੱਟਾਂ ਛਿੱਲਣੀਆਂ ਵੀ ਐ ਕਣਕ ਵੇਲੇ ਵੀਰੇ ਕੋਈ ਨਹੀਂ ਛਾਂਗਦਾਗਾ।
ਹੂੰ
ਮੈਂ ਜੇ ਗੱਲ ਕਰਾਂ ਨਾ, ਬਹੁਤ ਹੈਵੀ ਦੇ ਵਿੱਚ ਆ ਤੁਸੀਂ ਬਣਾਈ, ਸਾਰਿਆਂ ਨਾਲੋਂ ਅਲੱਗ।
ਸਰ ਜਿਹੜੀ ਜਿਹੜੀ ਚਾਦਰ ਦੀ ਆਪਣੀ ਬੋਡੀ ਹੈ ਨਾ ਜੀ, ਠੀਕ ਹੈ ਜੀ, ਉਸੇ ਚਾਦਰ ਦੀ ਇਹ ਹੈ।
ਅੱਛਾ, ਆਹ ਵਾਲੀ ਠੀਕ ਹੈ, ਉਸੇ ਚਾਦਰ ਦੀ ਬਣਾਈ।
ਇਹ ਨਹੀਂ ਹੈਗਾ ਜੀ ਵੀ ਬਾਅਦ ਚੋਂ ਹਲਕਾ ਜਿਹਾ ਲਾਤਾ ਸਾਈਡ ਤੇ।
ਅੱਛਾ ਵੀਰੇ, ਮੈਨੂੰ ਤੂੰ ਇਹ ਦੱਸੀ ਵੀ ਬਾਡੀ ਹੈ ਜਿਹੜੀ ਉਹ ਕਿੰਨੇ ਐਮ ਐਮ ਚ ਹੈ, ਜਾਂ ਆਪਾਂ ਗੱਲ ਕਰੀਏ ਸੁਪਰ ਸੀਡਰ ਦੇ weight ਦੀ ਹੈ ਨਾ, ਉਹ ਕਿੰਨਾ ਕੁ ਹੋਏਗਾ ਐਸਟੀਮੇਟਡ ਜੇ ਆਪਾਂ ਗੱਲ ਕਰੀਏ?
ਹਾਂਜੀ। ਆਪਣਾ ਜੀ ਸਰ ਜਿਹੜਾ ਸੁਪਰ ਸੀਡਰ ਦਾ weight ਹੈ ਜੀ, ਸਾਢੇ ਗਿਆਰਾਂ ਕੁਇੰਟਲ ਅਪਰੋਕਸੀਮੇਟਲੀ ਹੈ।
ਹਾਂਜੀ ਠੀਕ ਹੈ ਜੀ। ਇੱਕ ਵੀਰੇ ਆਪਣਾ ਜਿਹੜਾ ਸੁਪਰ ਸੀਡਰ ਹੈਗਾ ਹਨਾ, ਕਿੱਥੋਂ ਲੈ ਕੇ ਕਿੱਥੋਂ ਤੱਕ ਆਪਾਂ ਬਣਾਤੇ ਜਾਂ ਬਣਾ ਦਾਂਗੇ ਆਰਡਰ ਦੇ ਉੱਤੇ, ਜਾਂ ਆਪਣਾ ਰੈਗੂਲਰ ਚੱਲਦਾ?
ਹਾਂਜੀ ਵੀਰੇ, ਆਪਣੇ ਤੇ ਆਪਣਾ ਰੈਗੂਲਰ ਚੱਲਦਾ ਵੀਰੇ ਸੱਤ ਅੱਠ ਨੌ, ਕਿਉਂਕਿ ਮਾਰਕੀਟ ਦੇ ਵਿੱਚ ਇਹਨਾਂ ਦੀ ਡਿਮਾਂਡ ਹੈ ਜੀ।
ਅੱਛਾ, ਸੱਤ, ਠੀਕ ਹੈ ਜੀ।
ਬਾਕੀ ਛੇ ਲੈਣਾ ਕਿਸੇ ਨੇ, ਉਹ ਵੀ ਆਪਣੇ ਕੋਲ ਮਿਲ ਜੂਗਾ ਜੀ।
ਹੂੰ ਹੂੰ ਉਸ ਤੋਂ ਬਾਅਦ ਵੀਰੇ ਥੱਲੇ ਜੇ ਗੱਲ ਕਰੀਏ ਬਲੇਟਾਂ ਦੀ, ਵੀਰੇ ਬਲੇਡ ਕਿਹੜੇ ਲਾਉਂਦੇ ਜੀ ਵੀਰੇ, ਜਿਵੇਂ ਆਪਾਂ ਅੱਜ ਦੇ ਟਾਈਮ?
ਠੀਕ ਹੈ ਜੀ। ਹਾਂਜੀ ਵੀਰੇ, ਟਾਈਟੇਨੀਅਮ ਦੇ ਬਲੇਡ ਨੇ ਜੀ।
ਅੱਛਾ, ਟਾਈਟੇਨੀਅਮ।
ਤੁਸੀਂ ਜਿਹੜੀ ਚੀਜ਼ ਆਪਾਂ ਇਸ ਵਾਰ ਕੀਤੀ ਹੈ, ਉਹ ਕਿਸੇ ਹੋਰ ਕੰਪਨੀ ਨੇ ਵੱਲੋਂ ਨਹੀਂ ਮਿਲ ਕੀਤੀ ਹੈਗੀ।
ਹਾਂ
ਉਹਦਾ ਕਾਰਨ ਕੀ ਹੈ?
ਹਾਂਜੀ।
ਆਹ ਦੇਖੋ ਸਰ, ਬਲੇਡਾਂ ਦਾ ਚੜਾਅ ਦੇਖੋ ਜੀ ਕਿੰਨਾ ਕੀਤਾ ਆਪਾਂ ਨੇ।
ਅੱਛਾ, ਵੀ ਜਿਹੜਾ ਆ ਬਲੇਡ ਇਹਦੀ ਸਿਹਤ ਨੂੰ ਹੈ, ਠੀਕ ਹੈ, ਇੰਨਾ ਇੰਨਾ ਫਾਲਤੂ ਚੜਾ ਹੈ।
ਆਹ ਦੇਖੋ ਜੀ। ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ ਇੰਨਾ ਇੰਨਾ ਫਾਲਤੂ ਚੜਾਅ, ਉਹਦਾ ਕਾਰਨ ਕੀ ਹੈ? ਜਦੋਂ ਤੁਹਾਡਾ ਬਲੇਡ ਜਮਾਂ ਘਸ ਗਿਆ, ਠੀਕ ਹੈ, ਇਹਨੇ ਆਪਦੇ ਕੰਮ ਉਦੋਂ ਵੀ ਪੂਰਾ ਕਰਨੇ ਆ।
ਹੂੰ ਉਦੋਂ ਵੀ ਪੂਰਾ ਕਰੇਗਾ।
ਠੀਕ ਹੈ ਜੀ, ਚਾਹੇ ਜਮੀ ਕੰਗੀਆਂ ਰਹਿ ਜਾਣ, ਇਹ ਨਾ ਤਾਂ ਗੈਪ ਛੱਡੂ, ਨਾ ਪਾੜਾ ਛੱਡੂਗਾ ਜੀ, ਨਾਲੇ ਸਫਾਈ ਪੂਰੀ ਦੇਊਗਾ।
ਅੱਛਾ ਠੀਕ ਹੈ, ਸਫਾਈ ਪੂਰੀ ਆਵੇਗੀ ਲਾਸਟ ਤੱਕ ਯਾਰ, ਘਾਸ ਦੇ ਤੱਕ ਸਫਾਈ ਪੂਰੀ ਆਵੇਗੀ।
ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ
ਇੱਕ ਵੀਰੇ ਨਟਾਂ ਦਾ ਰੌਲਾ ਰਹਿੰਦਾ ਹਨਾ, ਵੀ ਟੀ ਵੀ ਐਸ ਕੰਪਨੀ ਸਾਰਿਆਂ ਨਾਲੋਂ ਉੱਤੇ ਗਿਣੀ ਜਾਂਦੀ ਨਟਾਂ ਦੇ ਵਿੱਚ, ਉਹ ਆਪਾਂ ਲਾ ਰਹੇ ਹਾਂ ਕਿ ਨਹੀਂ ਲਾ ਰਹੇ ਥੋੜਾ?
ਹਾਂਜੀ ਬਿਲਕੁਲ ਬਾਈ ਜੀ, ਟੀ ਵੀ ਐਸ ਦੇ ਨਟ ਬੋਲਟ ਮਿਲਣਗੇ ਤੁਹਾਨੂੰ ਆਪਣੇ, ਠੀਕ ਹੈ ਜੀ।
ਅੱਛਾ ਜੀ।
ਜਿਵੇਂ ਆਹ ਆ ਗਏ ਸਾਰੇ, ਇਹ ਟਾਰਕ ਨਟ ਮਿਲਣਗੇ ਜੀ ਤੁਹਾਨੂੰ।
ਹੂੰ ਅੱਛਾ, ਇਹ ਅੰਦਰ ਆ ਟਾਰਕ ਨਟ ਮਿਲਣਗੇ।
ਹਾਂਜੀ ਹਾਂਜੀ ਬਿਲਕੁਲ, ਤੁਸੀਂ ਇੱਕ ਵਾਰੀ ਦਿਖਾ ਦਿਓ ਜ਼ੂਮ ਕਰਵਾ ਕੇ।
ਠੀਕ ਹੈ ਜੀ,
ਠੀਕ ਹੈ ਜੀ, ਸਾਰਾ ਟਾਰਕ ਨਟ ਆ ਵੀਰੇ।
ਠੀਕ ਹੈ। ਇੱਥੇ ਟਾਰਕ ਨਟ ਆ ਗਿਆ, ਇੱਥੇ ਟੀ ਵੀ ਐਸ ਦਾ ਆ ਗਿਆ ਨਾ ਗੇਅਰ ਬਾਕਸ।
ਹਾਂਜੀ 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 ਸਾਰਾ ਗੇਅਰ ਤੇ, ਸਾਰਾ ਗੇਅਰ ਤੇ ਸੀਲਾਂ ਤੇ ਸਾਰਾ ਟਾਰਕ ਨਟ ਆਊਗਾ ਜੀ।
ਤੇ ਇਹ ਵੀਰੇ ਜਿਹੜਾ ਗੇਅਰ ਬਾਕਸ ਹੈ, ਇੱਕ ਗੇਅਰ ਬਾਕਸ ਨਾ ਵੀਰੇ ਤੁਹਾਨੂੰ ਪਤਾ ਪਰਾਲੀ ਦੇ ਵਿੱਚ ਚੱਲਣਾ ਸਾਰੀ ਸਾਰੀ ਦਿਨ ਰਾਤ ਨਾ।
ਵੀਰੇ ਆਪਣੀ ਗਾਰੰਟੀ ਹੈ ਜੀ, ਠੀਕ ਹੈ, ਬੈਠੇ ਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਅੱਛਾ ਜੀ, ਹਾਂਜੀ ਠੀਕ ਹੈ ਵੀ।
ਠੀਕ ਹੈ ਜੀ, ਲੋਡ ਫ੍ਰੀ ਦੀ ਗਾਰੰਟੀ ਹੈ, ਵਾਈਬ੍ਰੇਸ਼ਨ ਫ੍ਰੀ ਦੀ ਗਾਰੰਟੀ ਹੈ ਜੀ।
ਅੱਛਾ, ਲੋਡ ਫਰੀ ਦੀ ਗਰੰਟੀ ਆ। ਤੇ ਜੇ ਵੀਰੇ ਗੱਲ ਕਰੀਏ ਮਗਰ ਡਿਸਕਾਂ ਆ ਗਈਆਂ ਹਨਾ, ਇਹ ਵੀ ਇੱਕ ਸ਼ਿਕਾਇਤ ਹੈ ਵੀਰੇ, ਜੇ ਮੈਂ ਵੇਖਿਆ ਜਾਵੇ ਵੀ ਸਟੀਲ ਦੀ ਡਿਸਕ ਹੁੰਦੀ, ਕਿਸੇ ਨੇ ਲੋਹੇ ਦੀ ਵੀ ਪਹਿਲਾਂ ਚੱਲਦੀਆਂ ਰਹੀਆਂ ਲੋਹੇ ਦੀਆਂ, ਚਲੋ ਹੁਣ ਸਾਰਿਆਂ ਨੇ ਸਟੀਲ ਦੀਆਂ ਕਰਤੀਆਂ ਨਾ, ਤੇ ਇਹ ਵੀਰੇ ਟੁੱਟਣ ਟੱਟਣ ਦੀ ਕੋਈ ਸ਼ਿਕਾਇਤ ਆਈ ਹੋਵੇ ਐਦੂ ਪਹਿਲਾਂ?
ਹੂੰ ਹੂੰ ਹਾਂਜੀ ਬਿਲਕੁਲ ਜੀ। ਵੀਰੇ ਕੋਈ ਸ਼ਿਕਾਇਤ ਨਹੀਂ, ਆਪਣਾ ਪੂਰਾ ਬੋਰਨ ਸਟੀਲ ਦੀ ਡਿਸਕ ਹੈ ਜੀ। ਠੀਕ ਹਾਂਜੀ ਹਾਂਜੀ ਐਂ ਲਾ ਲਓ ਵੀਰੇ, ਕੋਈ ਦੇਸੀ ਮਾਲ ਨਹੀਂ ਯੂਜ਼ ਕਰਦੇ।
ਬੋਰਨ ਸਟੀਲ, ਠੀਕ ਹੈ ਜੀ।
ਸਾਰਿਆਂ ਨਾਲੋਂ ਪਹਿਲੀ ਗੱਲ, ਸਾਰਾ ਕੁਆਲਿਟੀ ਦਾ ਜੀ ਆਪਣਾ, ਗ੍ਰੇਡ ਵਾਲਾ ਸਾਰਾ ਮਾਲ ਹੈ ਜਿਹੜਾ ਆਪਣੇ ਇੰਪਲੀਮੈਂਟਾਂ ਦੇ ਵਿੱਚ ਲੱਗਦਾ।
ਅੱਛਾ ਠੀਕ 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 ਹੈ। ਇੱਕ ਮੈਂ ਆਹ ਚੀਜ਼ ਵੀਰੇ ਵੇਖ ਰਿਹਾ, ਆ ਤੁਹਾਡੀ ਇਕੱਠੀ ਕੀਤੀ ਹੋਈ ਆ ਇਹ ਵੀਰੇ।
ਠੀਕ ਹੈ ਜੀ। ਬਿਲਕੁਲ ਜੀ। ਇਹਦੇ ਕਾਰਨ ਪਹਿਲਾਂ ਤਾਂ ਸਰ ਤੁਸੀਂ ਆ ਆ ਦੇਖੋ ਜੀ, ਆਪਾਂ ਇਹਦੀ ਲੈਂਥ ਹੀ ਘਟਾਈ ਹੋਈ ਹੈ।
ਹਾਂਜੀ। ਅੱਛਾ, ਆਹ ਲੈਂਥ ਘਟਾਤੀ, ਠੀਕ ਹੈ।
ਠੀਕ ਹੈ ਜੀ। ਇਹਦੇ ਵਿੱਚ ਕੀ ਆ, ਬੀ ਫਸਣ ਦਾ ਨਹੀਂ, ਬੀ ਕੀ ਹੈ ਜੀ, ਰੁਕ ਜਾਂਦਾ ਸੀਗਾ ਜੀ ਅੱਧੇ ਚ ਆ ਕੇ, ਹਨਾ ਜੀ।
ਹਾਂ, ਚੋਕ ਤਾਂ ਹੁੰਦੀਆਂ ਸੀ ਵੀਰੇ, ਉਹ ਤਾਂ ਕੋਈ ਝੂਠ ਨਹੀਂਗਾ।
ਇਹ ਉਹ ਸਮੱਸਿਆ ਜੜੋਂ ਖਤਮ ਹੋ ਗਈ, ਠੀਕ ਹੈ।
ਹੂੰ,
ਲਾ ਲਓ ਆਪਾਂ ਇਹ ਸੀਜ਼ਨ ਦੇ ਵਿੱਚ ਸਾਰੀਆਂ ਸਮੱਸਿਆ ਜੜੋਂ ਹੀ ਖਤਮ ਕਰਤੀਆਂ ਜਿਹੜੀਆਂ ਜਿਹੜੀਆਂ ਆਉਂਦੀਆਂ, ਠੀਕ ਹੈ ਜੀ।
ਜੜੋਂ ਹੀ ਖਤਮ ਕਰਤੀਆਂ, ਠੀਕ ਹੈ।
ਤੇ ਉਸ ਤੋਂ ਬਾਅਦ ਆਪਾਂ ਇਹ ਕੰਬਾਈਨ ਕਰਤੀ ਇੱਥੇ ਆ ਕੇ, ਤਾਂ ਕਿ ਸਿੱਧਾ ਬੀਜ ਗਿਰੇ ਜੀ, ਠੀਕ ਹੈ।
ਇੱਕ ਅੱਛਾ
ਉਸ ਤੋਂ ਬਾਅਦ ਆ ਦੇਖੋ, ਕੋਈ ਵੀ ਆਪਣੀ ਮਿੱਟੀ ਨਾ ਫਸੇ, ਆਪਾਂ ਪੂਰਾ ਉਹ ਤੋਂ ਕਰਿਆ ਹੋਇਆ ਜੀ ਜਿੰਨੇ।
ਅੱਛਾ, ਇਹ ਇਹ ਉੱਤੇ ਲਾਈਆਂ ਹੋਈਆਂ ਨੇ ਵੀ ਮਿੱਟੀ ਜਾਂ ਨਾ ਪਰਾਲੀ ਉੱਤੇ ਆਵੇ ਹਨਾ, ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਕੋਈ ਉਹ ਨਾ ਹੋਵੇ। ਹਾਂਜੀ ਹਾਂ।
ਅੱਛਾ ਵੀਰੇ, ਇਹ ਵੀ ਹੋ ਗਿਆ ਇੱਕ।
ਕੱਟ ਵਾਲਾ ਰੂਲਾ ਦਿੱਤਾ ਜੀ ਆਪਾਂ।
ਅੱਛਾ, ਕੱਟ ਵਾਲਾ,
ਜੇ ਕਿਸੇ ਕਿਸਾਨ ਭਰਾ ਦੀ ਇੱਛਾ ਵੀ ਉਹਨਾਂ ਨੇ ਪਲੇਨ ਲੈਣਾ ਤਾਂ ਪਲੇਨ ਦੀ ਵੀ ਅਵੇਲੇਬਿਲਟੀ ਹੈਗੀ ਹੈ ਜੀ।
ਠੀਕ ਹੈ, ਦੋਨੇ ਮਿਲ ਜਾਣਗੇ, ਉਹ ਕੋਈ ਰੌਲਾ ਨਹੀਂਗਾ।
ਹਾਂਜੀ
ਇੱਕ ਵੀਰੇ ਇੱਧਰ ਜੇ ਸਾਈਡ ਤੇ ਆਈ ਹੈ ਨਾ, ਤੁਸੀਂ ਇਧਰੋਂ ਚੱਕਤਾ ਜਿਹੜਾ ਆਪਣਾ ਗੇਅਰ ਹੁੰਦਾ ਸੀ ਨਾ, ਉਹ ਸਾਈਡ ਤੇ ਕਰਤਾ ਇੱਕ ਸਾਈਡ ਤੇ, ਪਾੜਾ ਪੂੜਾ ਨਹੀਂ ਰਹਿੰਦਾ ਨਾ ਮੇਰੇ ਹਿਸਾਬ ਤੇ।
ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਨਹੀਂ ਵੀਰੇ, ਨਾ ਤਾਂ ਇਹ ਲਾਈਨ ਬਣਾਊਗਾ ਜੀ, ਨਾ ਇਹਦੇ ਵਿੱਚ ਪਾੜਾ ਰਹੂਗਾ ਜੀ।
ਅੱਛਾ ਅੱਛਾ,
ਜਿਹੜਾ ਆਪਣਾ ਬੀਜ ਆ ਪ੍ਰੋਪਰ ਡਿਸਕ ਦੇ ਉੱਤੇ ਡਿੱਗਦਾ ਜੀ, ਠੀਕ ਹੈ ਜੀ।
ਠੀਕ ਹੈ
ਤੁਸੀਂ ਗੈਸ ਨਹੀਂ ਕਰ ਸਕਦੇ ਵੀ ਕਿਹੜਾ ਬਾਹਰਲਾ ਪੋਰ ਤੋਂ ਫੁੱਟ ਨਿਕਲਿਆ ਹੋਇਆ, ਕਿਹੜਾ ਅੰਦਰੋਂ।
ਠੀਕ ਹੈ, ਪਤਾ ਨਹੀਂ ਲੱਗਣਾ।
ਹਾਂ ਬਿਲਕੁਲ।
ਇੱਕ ਵੀਰੇ ਆਪਣਾ ਹੁਣ ਆਹ ਸੈੱਟ ਪਿਆ ਨੌ ਫੁੱਟੇ ਦੇ ਅੰਦਰ, ਇਹਨੂੰ ਇਹ ਕਿੰਨੀਆਂ ਜਿਹੜੀਆਂ ਪੋਰਾਂ ਆਉਂਦੀਆਂ ਨੇ?
ਹਾਂਜੀ, ਇਹਦੇ ਵੀਰੇ ਸੋਲਾਂ ਨੇ ਜੀ।
ਸੋਲਾਂ ਪੋਰਾਂ।
ਹਾਂਜੀ ਹਾਂਜੀ,
ਤੇ ਆਮ ਦੇ ਕਿੰਨੀਆਂ ਹੁੰਦੀਆਂ ਵੀਰੇ? ਜੇ ਆਪਾਂ ਆਮ ਨੌ ਫੁੱਟ ਦੇ ਵਿੱਚ ਕੋਈ ਮੰਨ ਲਓ ਵੀ ਬਾਹਰੋਂ ਸ਼ਹਿਰ ਤੋਂ ਲੈਂਦੇ ਹਾਂ ਆਪਾਂ ਕਿਤੋਂ,
ਆਮ ਪੰਦਰਾਂ ਵੀ ਹੁੰਦੀਆਂ ਨੇ ਵੀਰੇ ਜੀ।
ਠੀਕ ਹੈ ਜੀ, ਮੰਨ ਲਓ ਆਪਣੇ ਇੱਕ ਵੱਧ ਹੀ ਮਿਲਦੀ ਹੈ, ਘੱਟ ਨਹੀਂ ਮਿਲੇਗੀ, ਠੀਕ ਹੈ।
ਹਾਂਜੀ,
ਤੇ ਵੀਰੇ ਪੇਂਟ ਦੀ ਕੁਆਲਿਟੀ ਦੀ ਗੱਲ ਕਰਾਂ ਹਨਾ,
ਪੇਂਟ ਵੀਰ ਜੀ ਪਾਊਡਰ ਕੋਟਿੰਗ ਪੇਂਟ ਹੈ ਜੀ, ਸ਼ਾਰਟ ਬਲਾਸਟਿੰਗ ਹੋ ਕੇ ਫਿਰ ਪਾਊਡਰ ਕੋਟ ਹੁੰਦਾ ਜੀ।
ਠੀਕ ਹੈ। ਜੇ ਮੈਨੂੰ ਵੀਰੇ ਤੁਸੀਂ ਸ਼ਾਰਟ ਬਲਾਸਟਿੰਗ ਦਾ ਥੋੜਾ ਜਿਹਾ ਦੱਸੋਗੇ ਨਾ, ਸ਼ਾਰਟ ਬਲਾਸਟਿੰਗ ਕਹਿੰਦੇ ਕਿਹਨਾਂ ਨੂੰ, ਕਿਉਂਕਿ ਕੁਝ ਕਿਸਾਨਾਂ ਨੂੰ ਪਤਾ ਨਹੀਂਗਾ ਸ਼ਾਰਟ ਬਲਾਸਟਿੰਗ ਕਹਿੰਦੇ ਕਿਹਨਾਂ ਨੂੰ।
ਵੀਰੇ ਸ਼ਾਰਟ ਬਲਾਸਟਿੰਗ ਦਾ ਕੀ ਹੁੰਦਾ ਜੀ, ਦੇਖੋ ਹੁਣ ਜਦੋਂ ਮਟੀਰੀਅਲ ਆਉਂਦਾ ਜੀ, ਕਟਿੰਗ ਹੁੰਦੀ ਆ, ਉਹ ਸ਼ਾਰਟ ਗੋਲੀਆਂ ਹੁੰਦੀਆਂ ਨੇ ਜੀ ਲੋਹੇ ਦੀਆਂ, ਠੀਕ ਹੈ ਜੀ।
ਹੂੰ ਹੂੰ ਗੋਲੀਆਂ,
ਉਹ ਸ਼ਾਰਟ ਦੀ ਤਰ੍ਹਾਂ ਵੱਜਦੀਆਂ ਨੇ, ਉਹ ਅੰਦਰੋਂ ਜਰ ਨੂੰ ਕੱਢ ਦਿੰਦੀਆਂ ਨੇ ਜੀ,
ਠੀਕ ਹੈ। ਆਹ ਹੁੰਦੀ ਸ਼ਾਰਟ ਬਲਾਸਟਿੰਗ, ਠੀਕ ਹੈ।
ਠੀਕ ਹੈ ਜੀ।
ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਸੀ ਨਾ ਵੀ ਸ਼ਾਰਟ ਬਲਾਸਟਿੰਗ ਕੀ ਹੁੰਦੀ ਹੈ, ਪੁੱਛਿਆ ਜੇ ਜ਼ਰੂਰ।
ਆਪਾਂ ਤੁਹਾਨੂੰ ਵੀਡੀਓ ਵਿੱਚ ਉਹਦਾ ਇੰਪਲੀਮੈਂਟ ਉਹਨਾਂ ਨੇ ਲੈਣਾ, ਉਹ ਬਣਦਾ ਕਿੱਦਾਂ, ਕੀ ਕੁਆਲਿਟੀ ਹੈ ਜੀ, ਕਿਉਂਕਿ ਜਿਨ੍ਹਾਂ ਨੇ ਪੈਸਾ ਲਾਉਣਾ ਉਹਨਾਂ ਲਈ ਇਹ ਜ਼ਰੂਰੀ ਹੈ ਜੀ।
ਠੀਕ ਹੈ, ਹਾਂ ਸਹੀ ਗੱਲ ਹੈ ਵੀਰੇ, ਪੈਸਾ ਲਾਉਣਾ ਉਹਨਾਂ ਲਈ ਜ਼ਰੂਰੀ ਹੈ ਇਹ ਗੱਲਾਂ।
ਹਾਂਜੀ, ਵੀ ਆਪਾਂ ਕੀ ਪੈਸੇ ਦੇ ਕੇ ਕੀ ਕੁਆਲਿਟੀ ਆਪਾਂ ਨੂੰ ਮਿਲ ਰਹੀ ਹੈ।
ਹਾਂ, ਤੇ ਇੱਕ ਗੱਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਜਾਂਦੇ ਜਾਂਦੇ ਵੀ ਸਬਸਿਡੀ ਅਪਰੂਵਡ ਹੈ, ਜੇ ਕਿਸੇ ਨੇ ਲੈਣਾ ਅਪਰੂਵਡ ਰਹੇਗੀ, ਠੀਕ ਹੈ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਇੱਕ ਡੈਮੋ ਤੁਸੀਂ ਜੇ ਲੈਣਾ ਫੈਕਟਰੀ ਆਓ, ਮਿਲੇਗਾ ਡੈਮੋ ਤੁਹਾਨੂੰ, ਪਰ ਫੋਨ ਫੋਨ ਨੰਬਰ ਆਪਣੇ ਸਕਰੀਨ ਤੇ ਚੱਲਦੇ ਪਏ ਨੇ, ਕਾਲ ਕਰਕੇ ਤੁਸੀਂ ਜਦੋਂ ਮਰਜ਼ੀ ਆ ਸਕਦੇ।
ਹਾਂਜੀ, ਆਓ ਜੀ ਵੀਰੇ ਫੋਨ। ਹਾਂਜੀ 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 ਹਾਂਜੀ। ਗੱਲ ਹੋਰ ਤੁਹਾਨੂੰ ਦੱਸ ਦਈਏ ਵੀਰੇ, ਆਪਾਂ ਆਪਣੇ ਸੁਪਰ ਸੀਡਰ ਦੇ ਨਾਲ ਡਾਲਾ ਕਿੱਟ ਬਿਲਕੁਲ ਫ੍ਰੀ ਦੇ ਰਹੇ ਹਾਂਗੇ ਜੀ, ਠੀਕ ਹੈ।
ਅੱਛਾ ਜੀ, ਹਾਂਜੀ। ਅੱਛਾ, ਇਹ ਰੋਟਾਵੀਟਰ ਦੀ ਜਿਹੜੀ ਕਿੱਟ ਆ ਉਹ ਨਾਲ ਮਿਲ ਜੇਗੀ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਇਹ ਤੁਸੀਂ ਸਿਰਫ ਕੋਈ ਜ਼ਿਆਦਾ ਪ੍ਰੋਸੈਸ ਨਹੀਂ ਵੀਰੇ, ਤਿੰਨ ਨਟ ਇੱਧਰ ਨੇ ਜੀ, ਤਿੰਨ ਨਟ ਉਸ ਸਾਈਡ ਨੇ, ਛੇ ਨਟ ਖੋਲ ਕੇ ਤੁਸੀਂ ਸੁਪਰ ਸੀਡਰ ਨੂੰ ਰੋਟਾਵੇਟਰ ਦੇ ਵਿੱਚ ਈਜ਼ੀਲੀ ਕਨਵਰਟ ਕਰ ਸਕਦੇ ਹੋ।
ਅੱਛਾ। ਹੂੰ ਵੀਰੇ ਕਿਸਾਨ ਭਰਾ ਤਾਂ ਇਹ ਕਹਿੰਦੇ ਵੀ ਜਿਹੜਾ ਸੁਪਰ ਸੀਡਰ ਆ ਉਹ ਕੱਦੂ 'ਚ ਚੱਲੇਗਾ ਨਹੀਂ, ਪਾਣੀ ਪੈ ਜਾਏਗਾ,
ਬਾਈ ਅਸੀਂ ਬੈਠੇ ਹਾਂ ਜੀ, ਮਕੈਨੀਕਲ ਸੀਲ ਦੇ ਰਹੇ ਹਾਂਗੇ, ਕਿਉਂ ਨਹੀਂ ਚੱਲੂਗਾ ਵੀਰੇ? ਚੱਲੂਗਾ ਬਿਲਕੁਲ ਨਹੀਂ ਵੀਰੇ।
ਵੀ ਕੋਈ ਡਰ ਨਹੀਂਗਾ।
ਆਪਾਂ ਜਿਹੜਾ ਸੁਪਰ ਸੀਡਰ ਉਹਨੂੰ ਨਾਲ ਲੈ ਕੇ ਚੱਲੇ ਹਾਂ ਵੀਰੇ, ਤੁਸੀਂ ਚਾਹੇ ਇਹਨੂੰ ਕੱਦੂ ਚਲਾ ਲਓ।
ਬਸ ਯਾਰ ਬਸ ਯਾਰ ਭਰਾ ਨੇ ਕਹਿਤਾ, ਹੁਣ ਤੁਸੀਂ ਸੁਪਰ ਸੀਡਰ ਤੋਂ ਰੋਟਾਵੀਟਰ ਬਣਾ ਕੇ ਕਿੱਟ ਤੁਹਾਨੂੰ ਨਾਲ ਫ੍ਰੀ ਮਿਲਦੀ ਪਈ ਹੈ, ਚਲਾਓ।
ਹਾਂਜੀ ਬਿਲਕੁਲ ਜੀ, ਚਲਾਓ ਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ। ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ।
ਹਾਂਜੀ ਬਾਈ, ਜਿਹੜੇ ਜਿਹੜੇ ਸ਼ੇਅਰ ਕਰਕੇ ਆਉਣਗੇ ਵੀਡੀਓ, ਉਹਨਾਂ ਦਾ ਵਧੀਆ ਮਾਨ ਸਨਮਾਨ ਕੀਤਾ ਜਾਊਗਾ, ਠੀਕ ਹੈ ਜੀ।
ਹਾਂਜੀ, ਅੱਛਾ ਜੀ, ਸ਼ੇਅਰ ਕਰਕੇ ਆਏ ਜੇ ਹੁਣ।
ਹਾਂਜੀ।